ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਸੱਤ ਅੱਠ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ WhatsApp number 'ਤੇ ਸੰਪਰਕ ਕਰੋ। WhatsApp ਦਾ ਨੰਬਰ ਤੇ ਇੰਸਟਾਗ੍ਰਾਮ ਪੇਜ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।
ਹਾਂਜੀ, trolley ਹੈ ਵਿਕਾਊ, ਸਾਈਜ਼ ਆ ਸਾਢੇ ਅਠਾਰਾਂ ਬਾਈ ਸੱਤ ਫੁੱਟ ਦਾ, ਦੋ ਹਜ਼ਾਰ ਤੇਈ ਮਾਡਲ ਆ, ਜਲੰਧਰ ਦੀ ਬਣੀ ਹੋਈ ਆ। ਹਾਲਾਤ ਤੁਸੀਂ ਦੇਖ ਸਕਦੇ ਹੋ, ਡਬਲ ਟਾਇਰੀ trolley, ਕੀਮਤ ਸਿਰਫ ਤਿੰਨ ਲੱਖ ਪੰਜਾਹ ਹਜ਼ਾਰ ਰੁਪਏ, ਏਰੀਆ ਗੁਰਦਾਸਪੁਰ। ਸੰਪਰਕ ਕਰੋ, ਵੀਰ ਦਾ ਨੰਬਰ ਹੈ ਚੁਰਾਸੀ ਦੋ ਉਣਾਸੀ ਅੱਠ ਜ਼ੀਰੋ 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 ਚਾਰ, ਚੁਰਾਸੀ ਦੋ ਉਣਾਸੀ ਅੱਠ ਜ਼ੀਰੋ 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 ਚਾਰ।